ਫਿਟ ਇੰਡੀਆ ਵੱਲੋਂ ਪੰਜਵੀਂ ਜ਼ਿਲ੍ਹਾ ਕਿੱਕ ਬਾਕਸਿੰਗ ਚੈਂਪੀਅਨਸ਼ਿਪ ਵੱਲੋਂ ਹਿੰਦੂ ਸਭਾ ਸਕੂਲ ਵਿੱਚ ਕਿੱਕ ਬਾਕਸਿੰਗ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਅਭਿਲਾਸ਼ ਕੁਮਾਰ ਅਤੇ ਜਨਰਲ ਸਕੱਤਰ ਬਲਦੇਵ ਰਾਜ ਦੀ ਅਗਵਾਈ ਹੇਠ ਕਰਵਾਈ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਅਤੇ ਬਾਲਕ੍ਰਿਸ਼ਨ ਸ਼ਰਮਾ ਵੀ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਡਾਕਟਰ ਇੰਦਰਪਾਲ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਨਾਲ ਸਮਾਜ ਵਿੱਚ ਤਾਕਤ ਆਵੇਗੀ ਅਤੇ ਨਵੀਂ ਪੀੜ੍ਹੀ ਨਿਰੋਗ ਹੋਵੇਗੀ। ਇਸ ਮੌਕੇ ਰਮੇਸ਼ ਥਾਪਾ, ਕਵਲਜੀਤ, ਦਲਬੀਰ ਸਿੰਘ ਬਿੱਟਾ, ਹਰੀ, ਸਾਰੇ ਬਾਕਸਰ, ਕੋਚ ਤੇ ਖਿਡਾਰੀ ਹਾਜ਼ਰ ਸਨ।
ਅੱਜ ਅੰਮ੍ਰਿਤਸਰ ਹਿੰਦੂ ਸਭਾ ਸਕੂਲ ਦੇ ਵਿੱਚ ਕਿੱਕ ਬਾਕਸਿੰਗ ਦਾ ਜਿਹੜਾ ਕੰਪੀਟੀਸ਼ਨ ਸਾਡੇ ਬਲਦੇਵ ਜੀ ਕੋਚ ਦੇ ਰਹਿਨੁਮਾਈ ਹੇਠ ਹੋ ਰਿਹਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਾਡਾ ਪੰਜਾਬ ਜਿਹੜਾ ਹੈ, ਉਹ ਨਸ਼ਿਆਂ ਦੇ ਵਿੱਚ ਜਿਹੜਾ ਇੰਨਾ ਰੁੱਝਿਆ, ਜਿਹਨੂੰ ਘਟਾਉਣ ਵਾਸਤੇ ਜਿਹੜੇ ਬਲਦੇਵ ਜੀ ਦਾ ਬਹੁਤ ਵਧੀਆ ਉਪਰਾਲਾ ਹੈ। ਸਾਡੇ ਨਾਲ ਬੀਕੇ ਸ਼ਰਮਾ ਜੀ, ਜਿਹੜੇ ਨਸ਼ਾ ਵਿਰੋਧੀ ਸੰਸਥਾ ਦੇ ਚੇਅਰਮੈਨ ਨੇ, ਉਹ ਵੀ ਆਏ ਨੇ। ਅਸੀਂ ਉਹਨਾਂ ਦੇ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਮਾਜ ਨੂੰ ਵਧੀਆ ਸੇਧ ਦੇ ਰਹੇ ਆ ਔਰ ਜਿਹੜੇ ਬਲਦੇਵ ਜੀ ਔਰ ਉਹਨਾਂ ਦੀ ਜਿਹੜੀ ਟੀਮ ਹੈ, ਉਹ ਦੇਸ਼ ਦੇ ਵਿੱਚੋਂ, ਪੰਜਾਬ ਦੇ ਸ਼ਹਿਰ ਚੋਂ ਜਿਹੜਾ ਨਸ਼ਾ ਮੁਕਤੀ ਵਾਸਤੇ ਵੀ ਕੰਮ ਕਰ ਰਿਹਾ ਹੈ, ਕਿਉਂਕਿ ਜਿਹੜਾ ਪਲੇਅਰ ਹੋਏਗਾ ਉਹ ਜਿਹੜਾ ਉਹਨੂੰ ਕਦੀ ਵੀ ਕੋਈ ਨਸ਼ਾ ਜਿਹੜਾ ਉਹ ਲੱਗਦਾ ਨਹੀਂ। ਅਸੀਂ ਬਲਦੇਵ ਜੀ ਦੇ, ਉਹਨਾਂ ਟੀਮ ਦੇ ਧੰਨਵਾਦੀ ਹਾਂ।
ਸਾਡੇ ਨਾਲ ਡਾਕਟਰ ਇੰਦਰਪਾਲ ਜੀ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਅੱਜ ਸਾਡੇ ਬਲਦੇਵ ਰਾਜ ਜੀ ਕੋਚ, ਜੋ ਕਿ ਲੰਬੇ ਸਮੇਂ ਤੋਂ ਉਹਨਾਂ ਦੇ ਹੈੱਡ ਅਭਿਲਾਸ਼ ਜੀ ਵੀ ਨਾਲ ਨੇ। ਤੋ ਇਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਨਸ਼ਾ ਮੁਕਤ ਰੱਖਣ ਵਾਸਤੇ ਕੋਚ ਸਾਹਿਬ ਵੀ ਲੰਬੇ ਸਮੇਂ ਤੋਂ ਜਿਹੜੀ ਛੋਟੇ ਛੋਟੇ ਬੱਚੇ ਨੇ, ਇਹਨਾਂ ਕੋਲੋਂ ਬਾਕਸਿੰਗ ਦੀ ਜਿਹੜੀ ਇਹਨਾਂ ਨੂੰ ਸਿਖਲਾਈ ਦਿੰਦੇ ਨੇ, ਤਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ, ਇਹਨਾਂ ਨੇ ਅਗਾਂਹ ਵੱਡੇ ਹੋਣਾ ਤੇ ਇਹਨਾਂ ਨੂੰ ਕਿਸੇ ਕਿਸਮ ਦਾ ਨਸ਼ਾ ਨਾ ਲੱਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਸੋ ਮੈਂ ਇੰਦਰਪਾਲ ਜੀ ਦਾ ਔਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।